ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ ਤੇ ਪਹੁੰਚੇ ਹਾਂ ਜੀ ਪਿੰਡ ਗੋਹਤ ਪੋਖਰ, ਜਿੱਥੇ ਕਿ ਅੱਜ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਇੱਕ ਸੱਭਿਆਚਾਰਕ ਛਿੰਝ ਮੇਲਾ ਜਿਹੜਾ ਕਰਵਾਇਆ ਜਾ ਰਿਹਾ ਆ। ਤੁਹਾਨੂੰ ਦੱਸ ਦੇਈਏ ਕਿ ਮੇਲੇ ਦੇ ਵਿੱਚ ਜਿਹੜਾ ਆ ਬਹੁਤ ਸਾਰੇ ਕਲਾਕਾਰਾਂ ਨੇ ਸ਼ਿਰਕਤ ਕੀਤੀ, ਜਿਨ੍ਹਾਂ ਦੇ ਵਿੱਚ ਖਾਸ ਕਰਕੇ ਜਿਹੜਾ ਆ ਬਾਗੀ ਨੇ ਆਪਣੀ ਪਰਫਾਰਮੈਂਸ ਕੀਤੀ ਤੇ ਲੋਕਾਂ ਨੂੰ ਕਾਫੀ ਦੇਰ ਤੱਕ ਜਿਹੜਾ ਆ ਥੰਮ ਕੇ ਰੱਖਿਆ। ਤੇ ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਇਸ ਮੇਲੇ ਦੇ ਵਿੱਚ ਜਿਹੜਾ ਆ ਕਬੱਡੀ ਤੇ ਨਾਲ ਦੀ ਨਾਲ ਘੋਲ ਕਬੱਡੀਆਂ ਜਿਹੜੀਆਂ ਨੇ ਹੋਣਗੀਆਂ।
ਉਹ ਤਾੜੀਆਂ ਮਾਰ ਦਿਓ ਸਾਡੇ ਭਰਾ ਸਿੱਧੂ ਦੇ ਨਾਂ ਤੇ ਇੱਕ ਵਾਰੀ। ਪਹਿਲਾ ਪਰਚਾ ਉਦੋਂ ਹੀ ਹੋ ਗਿਆ ਸੀ ਜਦੋਂ ਹੁੰਦਾ ਸੀ ਮੈਂ। ਅੱਜ ਕਾਲੀ ਅੱਟ ਦੀ ਰੇਂਜ ਕੁੜੇ, ਪਿੱਛਾ ਨਹੀਂ ਕਰਦੀ ਨਾਰਾਂ ਦਾ, ਪਿੱਛਾ ਨਹੀਂ ਕਰਦੀ। ਪਹਿਲਾ ਪਰਚਾ ਉਦੋਂ ਹੀ ਜਦੋਂ ਹੁੰਦਾ ਸੀ ਮੈਂ। ਅੱਜ ਕਾਲੀ ਅੱਟ ਦੀ ਰੇਂਜ ਕੁੜੇ, ਪਿੱਛਾ ਨਹੀਂ ਕਰਦੀ ਨਾਰਾਂ ਦਾ। ਜਿਹਨੇ ਖੇਡਣਾ ਹੁੰਦਾ ਵੇਖਣ ਵਾਲਾ, ਖੇਡਣਾ ਹੁੰਦਾ ਆ ਰੋਜ਼ ਉਹਨਾਂ ਦੇ ਜੰਮਦੇ ਨਹੀਂ। ਸਾਡੇ ਮਿਰਜ਼ੇ ਰਾਂਝੇ, ਸਾਡੇ ਲਾਣੇ ਜਾਣੇ, ਸਾਡੇ ਮਿਰਜ਼ੇ ਰਾਂਝੇ ਜੰਮਦੇ ਨਹੀਂ।
ਪਿੰਡ ਗੋਹਤ ਪੋਖਰ ਤੋਂ ਲਗਾਤਾਰ ਤੁਹਾਨੂੰ ਦਿਖਾ ਰਹੇ ਹਾਂ ਤਸਵੀਰਾਂ ਛਿੰਝ ਮੇਲੇ ਦੀਆਂ। ਤੁਹਾਨੂੰ ਦੱਸ ਦਈਏ ਕਿ ਸੰਤ ਬਾਬਾ ਲਾਲ ਸਿੰਘ ਜੀ ਕੁੱਲੀ ਵਾਲਿਆਂ ਦੀ ਯਾਦ ਦੇ ਵਿੱਚ ਇੱਥੇ ਇੱਕ ਛਿੰਝ ਮੇਲਾ ਕਰਵਾਇਆ ਗਿਆ, ਜਿਹਦੇ ਵਿੱਚ ਪਹਿਲਾਂ ਤਾਂ ਵੱਖ ਵੱਖ ਕਲਾਕਾਰਾਂ ਵੱਲੋਂ ਭੂਮਿਕਾ ਨਿਭਾਈ ਗਈ ਤੇ ਬਹੁਤ ਜ਼ਿਆਦਾ ਕਰਾਊਡ ਇਕੱਠ ਜਿਹੜਾ ਆ ਉਹ ਦੇਖਣ ਨੂੰ ਮਿਲਿਆ। ਤੁਹਾਨੂੰ ਦੱਸ ਦਈਏ ਕਿ ਦੇਸਾਂ ਵਿਦੇਸਾਂ ਤੋਂ ਤਾਂ ਲੋਕ ਇੱਥੇ ਪਹੁੰਚੇ ਹੀ ਹੋਏ ਸੀ ਤੇ ਪਿੰਡਾਂ ਦੇ ਪਿੰਡ ਆਲੇ ਦੁਆਲੇ ਤੋਂ ਇੱਥੇ ਪਹੁੰਚੇ ਹੋਏ ਸੀ। ਰਸਤੇ ਦੇ ਵਿੱਚ ਇਸ ਤਰ੍ਹਾਂ ਸੀ ਕਿ ਜਿਵੇਂ ਸਾਰੀ ਦੁਨੀਆ ਇਸੇ ਹੀ ਮੇਲੇ ਦੇ ਵਿੱਚ ਆ ਗਈ ਹੋਵੇ। ਰਸਤਾ ਬਹੁਤ ਢੁਕਵਾਂ ਸੀ, ਜਿਸ 'ਤੇ ਬਹੁਤ ਸਾਰੀਆਂ ਗੱਡੀਆਂ ਦੀ ਉੱਥੇ ਜਿਹੜੀ ਭੀੜ ਭੜੱਕਾ ਲੱਗ ਗਿਆ ਤੇ ਟ੍ਰੈਫਿਕ ਜਾਮ ਵੀ ਕਾਫੀ ਦੇਰ ਤੱਕ ਲੱਗਾ ਰਿਹਾ। ਜਦੋਂ ਹੀ ਅਸੀਂ ਮੇਲੇ ਦੇ ਵਿੱਚ ਪਹੁੰਚੇ ਤਾਂ ਬਾਗੀ ਆਪਣੀ ਸਟੇਜ ਪਰਫਾਰਮੈਂਸ ਨਿਭਾ ਰਿਹਾ ਸੀ ਤੇ ਬਹੁਤ ਜ਼ਿਆਦਾ ਜਨਤਾ ਨੂੰ ਉਹਨਾਂ ਨੇ ਆਪਣੇ ਗੀਤਾਂ ਦੇ ਨਾਲ ਬੰਨ੍ਹ ਕੇ ਰੱਖਿਆ ਹੋਇਆ ਸੀ। ਤੁਹਾਨੂੰ ਦੱਸ ਦਈਏ ਕਿ ਉਸ ਤੋਂ ਬਾਅਦ ਕਬੱਡੀ ਤੇ ਨਾਲ ਦੀ ਨਾਲ ਜਿਹੜਾ ਆ ਉੱਥੇ ਰੱਸਾਕੱਸੀ ਤੇ ਹੋਰ ਵੀ ਕਈ ਖੇਡ ਮੁਕਾਬਲੇ ਕਰਵਾਏ ਗਏ, ਜਿਨ੍ਹਾਂ ਦੇ ਵਿੱਚ ਵੱਖ-ਵੱਖ ਪਹਿਲਵਾਨਾਂ ਨੇ, ਕਬੱਡੀ ਪਹਿਲਵਾਨਾਂ ਨੇ ਤੇ ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਬਹੁਤ ਸਾਰੇ ਹੋਰ ਕਰਤੱਵ ਵੀ ਉੱਥੇ ਦੇਖਣ ਨੂੰ ਮਿਲੇ, ਜਿਨ੍ਹਾਂ ਦੇ ਵਿੱਚ ਖਾਸ ਕਰਕੇ ਬੁਲਟ ਮੋਟਰਸਾਈਕਲ ਨੂੰ ਦੰਦਾਂ ਦੇ ਨਾਲ ਖਿੱਚਣਾ ਤੇ ਬੁਲਟ ਮੋਟਰਸਾਈਕਲ ਦੇ ਉੱਪਰ ਸਟੰਟ ਕਰਕੇ ਵੱਖਰੇ ਤਰ੍ਹਾਂ ਦੀ ਇੱਕ ਪਰਫਾਰਮੈਂਸ ਗਰਾਊਂਡ ਦੇ ਵਿੱਚ ਕੀਤੀ ਗਈ। ਤੁਹਾਨੂੰ ਦੱਸ ਦਈਏ ਕਿ ਬਹੁਤ ਹੀ ਸੋਹਣਾ ਇਹ ਛਿੰਝ ਮੇਲਾ ਰਿਹਾ ਗੋਹਤ ਪੋਖਰ ਦੇ ਵਿੱਚ, ਜਿੱਥੇ ਕਿ ਕੁਲਦੀਪ ਸਿੰਘ ਬਿੱਲਾ ਜੀ ਤੇ ਉਹਨਾਂ ਦੇ ਸਾਥੀ ਨੋਨੀ ਸਿੰਘ ਵੱਲੋਂ ਜਿਹੜਾ ਆ ਇਸ ਮੇਲੇ ਨੂੰ ਸੰਚਾਲਿਤ ਕੀਤਾ ਜਾ ਰਿਹਾ ਸੀ, ਜਿਹਦੇ ਵਿੱਚ ਉਹਨਾਂ ਦੀ ਹੈਲਪ ਦੇ ਲਈ ਸਪੈਸ਼ਲੀ ਇਟਲੀ ਤੋਂ ਮਨਜੀਤ ਸਿੰਘ ਵੀ ਪਹੁੰਚੇ, ਜਿਨ੍ਹਾਂ ਨੇ ਇਸ ਮੇਲੇ ਦੇ ਵਿੱਚ ਸ਼ਿਰਕਤ ਕੀਤੀ ਤੇ ਉਹਨਾਂ ਨੇ ਕਿਹਾ ਕਿ ਬੜੇ ਹੀ ਵਧੀਆ ਤਰੀਕੇ ਦੇ ਨਾਲ ਇਸ ਮੇਲੇ ਨੂੰ ਅਸੀਂ ਹੁੰਗਾਰਾ ਦਿੱਤਾ ਹੈ ਤੇ ਅਗਲੀ ਵਾਰ ਵੀ ਇਸ ਮੇਲੇ ਨੂੰ ਵਧੀਆ ਤਰੀਕੇ ਦੇ ਨਾਲ ਹੁੰਗਾਰਾ ਦਿਆਂਗੇ। ਨਾਲ ਦੀ ਨਾਲ ਉਹਨਾਂ ਨੇ ਕਿਹਾ ਕਿ ਅਸੀਂ ਆਪਣਾ ਉਧਰ ਸਾਰੇ ਦਾ ਸਾਰਾ ਕਾਰੋਬਾਰ ਛੱਡ ਕੇ ਤੇ ਇਸ ਮੇਲੇ ਦੇ ਵਿੱਚ ਪਹੁੰਚੇ ਹਾਂ ਤਾਂ ਕਿ ਇਸ ਮੇਲੇ ਦੀ ਹੌਸਲਾ ਅਫਜ਼ਾਈ ਤੇ ਨਾਲ ਦੀ ਨਾਲ ਮੇਲਾ ਕਰਾਉਣ ਵਾਲਿਆਂ ਦੀ ਵੀ ਹੌਸਲਾ ਅਫਜ਼ਾਈ ਹੋ ਸਕੇ। ਮਨਜੀਤ ਸਿੰਘ ਹੋਣਾ ਨੇ ਨਾਲ ਦੀ ਨਾਲ ਇਹ ਵੀ ਕਿਹਾ ਕਿ ਅਸੀਂ ਅਗਲੀ ਵਾਰ ਜਦੋਂ ਇਹ ਮੇਲਾ ਹੋਏਗਾ, ਜੇ ਮਹਾਰਾਜ ਨੇ ਚਾਹਿਆ ਤਾਂ ਜੇਤੂ ਖਿਡਾਰੀਆਂ ਨੂੰ ਜਿਹੜਾ ਆ ਬੁਲਟ ਮੋਟਰਸਾਈਕਲ ਦੇ ਕੇ ਵੀ ਨਵਾਜਿਆ ਜਾਏਗਾ। ਨਾਲ ਦੀ ਨਾਲ ਉਹਨਾਂ ਨੇ ਧੰਨਵਾਦ ਕੀਤਾ ਪੂਰੀ ਟੀਮ ਦਾ, ਜਿਨ੍ਹਾਂ ਨੇ ਐਸਾ ਮੇਲਾ ਆਯੋਜਿਤ ਕਰਕੇ ਲੋਕਾਂ ਤੱਕ ਇਸ ਮੇਲੇ ਦੀਆਂ ਖਬਰਾਂ ਪਹੁੰਚਾਈਆਂ। ਨਾਲ ਦੀ ਨਾਲ ਉਹਨਾਂ ਨੇ ਕਿਹਾ ਕਿ ਕੁਲਦੀਪ ਸਿੰਘ ਬਿੱਲਾ ਤੇ ਨਾਲ ਦੀ ਨਾਲ ਉਹਨਾਂ ਦੇ ਸਾਥੀ ਨੋਨੀ ਸਿੰਘ ਨੇ ਵੀ ਬਹੁਤ ਵਧੀਆ ਉਪਰਾਲਾ ਕੀਤਾ ਕਿ ਇਸ ਤਰ੍ਹਾਂ ਦਾ ਮੇਲਾ ਕੀਤਾ। ਨਾਲ ਦੀ ਨਾਲ ਜਦੋਂ ਅਸੀਂ ਗੱਲਬਾਤ ਕੀਤੀ ਕੁਲਦੀਪ ਸਿੰਘ ਬਿੱਲਾ ਹੋਣਾ ਦੇ ਨਾਲ, ਤਾਂ ਉਹਨਾਂ ਨੇ ਕਿਹਾ ਕਿ ਇਸੇ ਮੇਲੇ ਕਰਵਾਉਣ ਦਾ ਮੁੱਖ ਮਕਸਦ ਇਹੀ ਹੈ ਕਿ ਸਾਡੇ ਬੱਚੇ ਜਿਹੜੇ ਆ ਉਹ ਨਸ਼ੇ ਤੋਂ ਦੂਰ ਰਹਿ ਸਕਣ ਤੇ ਨਸ਼ੇ ਦੇ ਨੇੜੇ ਤੇੜੇ ਵੀ ਸਾਡੇ ਬੱਚੇ ਨਾ ਆਉਣ, ਕਿਉਂਕਿ ਅਸੀਂ ਜੇਕਰ ਕੁਝ ਕਰਾਂਗੇ ਤਾਂ ਹੀ ਸਾਡੇ ਬੱਚੇ ਕੱਲ੍ਹ ਨੂੰ ਇਸ ਤਰ੍ਹਾਂ ਦਾ ਕੋਈ ਕੰਮ ਕਰਨਗੇ। ਜੇਕਰ ਅਸੀਂ ਕੁਝ ਨਾ ਕੀਤਾ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਬੱਚੇ ਵੀ ਸ਼ਾਇਦ ਕੁਝ ਨਹੀਂ ਕਰਨਗੇ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਤਸਵੀਰਾਂ ਦੇ ਵਿੱਚ ਤੁਸੀਂ ਜਿਹੜਾ ਪ੍ਰੋਗਰਾਮ ਦੇਖਦੇ ਪਏ ਹੋ, ਮੇਲਾ ਦੇਖਦੇ ਪਏ ਹੋ, ਇਹ ਛਿੰਝ ਮੇਲਾ ਗੋਹਤ ਪੋਖਰ ਦੇ ਵਿੱਚ ਕਰਵਾਇਆ ਗਿਆ। ਬੜੀ ਹੀ ਵੱਡੀ ਗਿਣਤੀ ਦੇ ਵਿੱਚ ਇੱਥੇ ਦਰਸ਼ਕ ਇਸ ਮੇਲੇ ਨੂੰ ਦੇਖਣ ਦੇ ਲਈ ਪਹੁੰਚੇ। ਬਹੁਤ ਸਾਰੇ ਲੋਕਾਂ ਨੇ ਕਲਾਕਾਰਾਂ ਦਾ ਆਨੰਦ ਮਾਣਿਆ ਤੇ ਨਾਲ ਦੀ ਨਾਲ ਬਹੁਤ ਸਾਰੇ ਲੋਕਾਂ ਨੇ ਖੇਡਾਂ ਦਾ ਆਨੰਦ ਵੀ ਇਸ ਮੇਲੇ ਦੇ ਵਿੱਚ ਮਾਣਿਆ। ਤੁਸੀਂ ਦੇਖਦੇ ਪਏ ਹੋ ਮੇਰੇ ਨਾਲ DPC Punjabi, ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ। ਧੰਨਵਾਦ।
ਬਾਬਾ ਲਾਲ ਸਿੰਘ ਜੀ ਕੁੱਲੀ ਵਾਲੇ ਦੀ ਯਾਦ ਵਿੱਚ ਕਰਾਇਆ ਗਿਆ ਤੇ ਬਹੁਤ ਵਧੀਆ ਲੱਗਾ। ਬਹੁਤ ਜ਼ਿਆਦਾ ਸੰਗਤ ਆਈ, ਸੰਗਤ ਦਾ ਤਹਿ ਦਿਲੋਂ ਧੰਨਵਾਦ। ਤੇ ਅਸੀਂ NRI ਹੁਣ ਇਹੋ ਚਾਹੁੰਦੇ ਹਾਂ ਕਿ ਪੰਜਾਬ ਦਾ ਨਾ, ਜਿੱਦਾਂ ਪੰਜਾਬ ਦਾ ਜਿਹੜਾ ਯੂਥ ਹੈ ਉਹ ਕਬੱਡੀਆਂ ਦੇ ਵਿੱਚ ਆਏ, ਪਲੇਅਰ ਬਣਨ, ਵਧੀਆ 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 ਪਲੇਅਰ ਬਾਹਰ ਨਿਕਲਣ, ਤੇ ਇਹ ਮਕਸਦ ਸਾਡਾ।
ਤੁਸੀਂ ਖੁਦ ਵੀ ਯੰਗ ਬਲੱਡ ਹੋ, ਇਸ ਮੇਲੇ ਨੂੰ ਪ੍ਰਮੋਟ ਕਰਕੇ ਜਾਂ ਮੇਲੇ ਦੇ ਵਿੱਚ ਪਹੁੰਚ ਕੇ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਹਾਂਜੀ। ਨੌਜਵਾਨ ਨੂੰ ਇਹ ਮੈਸੇਜ ਦੇਣਾ ਚਾਹੁੰਦਾ ਕਿਉਂਕਿ ਸਾਡੇ ਪੰਜਾਬ ਦਾ ਨਾਮ ਬਹੁਤ ਜ਼ਿਆਦਾ ਖਰਾਬ ਹੋ ਚੁੱਕਾ ਹੈ ਨਸ਼ਾ ਕਰਕੇ। ਨਸ਼ੇ ਛੱਡ ਕੇ ਤੇ ਪਲੇਇੰਗ ਦੇ ਵਿੱਚ ਆਉਣ, ਸਪੋਰਟਸ ਦੇ ਵਿੱਚ ਆਉਣ, ਜਿੱਦਾਂ ਕਬੱਡੀ ਹੋ ਗਿਆ, ਆਪਣੀ ਜਿਹੜੀ ਮਾਂ ਮਾਂ ਖੇਡ ਹੈ ਕਬੱਡੀ, ਇਹਦਾ ਵਿੱਚ ਆਉਣ ਤਾਂ ਵਧੀਆ ਹੀ ਹੈ।
ਭਾਜੀ, ਤੁਹਾਡੇ ਵਰਗੇ ਹੋਰ ਵੀ ਕਈ ਪਿੰਡਾਂ ਦੇ ਨੌਜਵਾਨ ਬਾਹਰਲੇ ਮੁਲਕਾਂ 'ਚ ਬੈਠੇ ਆ, ਪਰ ਇਦਾਂ ਦਾ ਪ੍ਰੋਗਰਾਮ ਕਰਕੇ ਰਾਜੀ ਨਹੀਂ। ਉਹਨਾਂ ਨੂੰ ਜੇਕਰ ਤੁਹਾਡੇ ਵੱਲੋਂ ਕੋਈ ਮੈਸੇਜ ਹੋਵੇ ਤੇ?
ਹਾਂਜੀ, ਪਤਾ ਕੀ ਡਰ ਹੈ ਸਾਰਿਆਂ ਦੇ ਮਨ ਵਿੱਚ, ਕਿਉਂਕਿ ਇੱਥੇ ਪੋਲੀਟਿਕਸ ਆ ਜਾਂਦੀ ਹੈ। ਜਦੋਂ ਕੋਈ ਵੀ ਕਬੱਡੀ ਦੇ ਵਿੱਚ ਬਹੁਤ ਪੋਲੀਟਿਕਸ ਆ ਗਈ, ਇਸ ਕਰਕੇ ਡਰਦਾ ਯੂਥ ਨਾ। ਅਤੇ ਸਾਡਾ ਇਹੋ ਹੀ ਆ ਕਿ ਹੁਣ ਬਸ ਕਿ ਨਸ਼ੇ ਛੱਡ ਕੇ ਅਤੇ ਸਪੋਰਟਸ ਦੇ ਵਿੱਚ ਆਓ।
ਇਹਦੇ ਨਾਲ ਪੰਜਾਬ ਤੇ ਕਿਵੇਂ ਦਾ ਪ੍ਰਭਾਵ ਪਏਗਾ?
ਪੰਜਾਬ ਦਾ ਬਹੁਤ ਵਧੀਆ ਲੱਗੇਗਾ, ਬਹੁਤ ਵਧੀਆ, ਮਤਲਬ ਵਧੀਆ ਇੱਕ ਯੂਥ ਨੂੰ ਦੇਖਣ ਲਈ ਚੀਜ਼ ਮਿਲੇਗੀ ਕਿ ਵਧੀਆ ਸਪੋਰਟਸ ਦੇ ਵਿੱਚ ਆਈਏ।
ਅੱਜ ਦਾ ਭਰਿਆ ਮੇਲਾ ਵੇਖ ਕੇ ਤੁਹਾਨੂੰ ਕਿਵੇਂ ਦੀ ਖੁਸ਼ੀ ਪ੍ਰਾਪਤ, ਕਿਵੇਂ ਲੱਗਦਾ ਪਿਆ ਅੱਜ?
ਬਹੁਤ ਬਹੁਤ ਜ਼ਿਆਦਾ ਖੁਸ਼ੀ ਹੋਈ। ਬਹੁਤ ਵਧੀਆ, ਬਹੁਤ ਵਧੀਆ ਫੀਲ ਹੋ ਰਿਹਾ।
ਕੀ ਕਹਿਣਾ ਚਾਹੋਗੇ ਆਪਣੇ ਪ੍ਰਬੰਧਕਾਂ ਬਾਰੇ?
ਹਾਂਜੀ, ਬਹੁਤ ਧੰਨਵਾਦ ਇਹਨਾਂ ਦਾ ਕਿ ਜਿਨ੍ਹਾਂ ਨੇ ਮੇਲਾ ਕਰਾਇਆ ਅਤੇ ਮੈਨੂੰ ਕਾਲ ਕੀਤੀ, ਕਹਿੰਦੇ ਕਿ ਮੇਲਾ ਕਰਾਉਣਾ ਮੈਂ। ਜ਼ਰੂਰ ਜ਼ਰੂਰ ਪੁੱਜਾਂਗੇ ਅਸੀਂ। ਮੈਂ ਆਪਣਾ ਕੰਮ ਛੱਡ ਕੇ ਮਤਲਬ ਇੱਥੇ ਆਇਆ ਜ਼ਰੂਰ ਸਪੈਸ਼ਲੀ।
ਤੁਸੀਂ ਇਟਲੀ 'ਚ ਕਿੰਨੇ ਚਿਰ ਤੋਂ ਜੀ?
ਮੈਂ 17 ਸਾਲ ਹੋ ਗਏ ਇਟਲੀ।
17 ਸਾਲ ਤੋਂ।
ਹਾਂਜੀ।
ਤੇ ਪਹਿਲੀ ਵਾਰੀ ਆਏ ਜੇ?
ਨਹੀਂ, ਆਇਆ ਤਾਂ ਕਾਫੀ ਵਾਰ ਆਇਆ, 12-13 ਵਾਰ ਆ ਗਿਆ ਨਾ।
ਹਾਂ,
ਹਾਂਜੀ, ਉੱਥੇ ਮੇਰਾ ਡਰਾਈਵਿੰਗ ਲਾਇਸੈਂਸ ਸਕੂਲ ਹੈ।
ਠੀਕ ਹੈ, ਠੀਕ ਆ।
ਹਾਂਜੀ।
ਤੇ ਉਹ ਸਾਰਾ ਆਪਣਾ ਕਾਰੋਬਾਰ ਛੱਡ ਕੇ ਤੇ ਫੇਰ ਇੱਥੇ ਪਹੁੰਚੇ ਹੋ, ਬੜੀ ਵੱਡੀ ਗੱਲ ਹੈ, ਹਨਾ?
ਆਪਣਾ, ਹਾਂਜੀ, ਫਿਰ ਆਏ।
ਹਾਂ, ਸਾਰੀ ਪ੍ਰਾਪਤ ਹੁੰਦੀ ਹੈ।
ਇਹ ਮੇਰੇ ਸਾਰੇ ਵੀਰ ਦਾ ਇਸੇ ਦਾ ਹੀ ਯੋਗਦਾਨ ਹੈ ਜੀ। ਇਹਨੇ ਮੇਰੇ ਵੀਰ ਨੇ ਆਖਿਆ ਸੀ ਮੈਨੂੰ ਮੇਲਾ ਕਰਾਉਣ ਵੱਲੋਂ, ਇਹਨਾਂ ਨੇ ਆਖਿਆ ਸੀ, ਸਪੈਸ਼ਲ ਟਿਕਟ ਲੈ ਕੇ ਆਏ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਰਦਾਰ ਮਨਜੀਤ ਸਿੰਘ ਦਾ, ਇਟਲੀ ਵਾਲੇ। ਹਾਂਜੀ, thank you ਭਾਜੀ, thank.
ਬਹੁਤ ਵਧੀਆ। ਇਹ ਸਾਡੇ ਨਾਲ ਨਾ ਇੱਕ ਨੌਜਵਾਨ ਹੋਰ ਆ, ਜਿੱਦਣ ਦੇ ਅਸੀਂ ਦੇਖਦੇ ਪਏ ਆ ਪ੍ਰਮੋਸ਼ਨ ਦੇ ਵਿੱਚ ਮੇਲਿਆਂ ਦੀ, ਉਦੋਂ ਦਾ ਵੀਰ ਬੜੀ ਮਿਹਨਤ ਕਰਦਾ ਪਿਆ, ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਨਾ। ਭਾਈ, ਤੁਸੀਂ ਕੀ ਕਹਿਣਾ ਚਾਹੋਗੇ ਯੰਗ ਪੀੜ੍ਹੀ ਨੂੰ?
ਸਤਿ ਸ਼੍ਰੀ ਅਕਾਲ ਜੀ। ਮੈਂ ਬਸ ਇਹੋ ਕਹਿਣਾ ਚਾਹਾਂਗਾ ਕਿ ਹਰ ਸਾਲ ਵੱਧ ਚੜ੍ਹ ਕੇ ਸਾਥ ਦਿਓ ਯੂਥ ਦਾ, ਗੇਮਾਂ ਦਾ, ਕਿ ਤਾਂ ਜੋ ਕਿ ਅੱਗੇ ਤੋਂ ਹੌਸਲਾ ਮਿਲੇ, ਨਾ ਕਿ ਸਿਆਸਤਬਾਜ਼ੀ ਨੂੰ ਸਾਈਡ 'ਤੇ ਰੱਖਦੇ ਹੋਏ ਆਪਾਂ ਇਹ ਕੰਮ ਨੂੰ ਹਮੇਸ਼ਾ ਅੱਗੇ ਵਧਾਉਂਦੇ ਰਹੀਏ, ਤਾਂ ਜੋ ਕਿ ਨਵਾਂ ਆਉਣ ਵਾਲੀ ਪੀੜ੍ਹੀ ਇਸ ਰਾਹ 'ਤੇ ਚੱਲ ਸਕੇ, ਨਸ਼ਿਆਂ ਤੋਂ ਮੁਕਤ ਹੋ ਸਕੇ।
ਕਿਆ ਬਾਤ ਹੈ, ਬਹੁਤ ਵਧੀਆ ਜੀ।